तो ये उम्मीद है कि का तेज है सर टाइट सॉइल है एक बार देवी का लोग कर दे भाई हम सोवा हम नहीं कर सकते तो ये बात चलाती है है पास्टल है हां करना यार क्लियर इंस्ट्रक्शन आने वाला बायर्ड मार्किंग का प्रूव दीजिए ਕੀ ਹੈ ਇਹ ਨਾ ਕਿਧਰ ਹੈ ਜਾਂ ਪਿਆ ਇਹਨੂੰ ਥੋੜਾ ਜਿਹਾ ਮੇਟੋ ਚ ਲਾਉਂਦਾ ਇਹ ਮੈਂ ਕਰੂ ਕਿ ਕਿਹਦੇ ਨੇ ਕਿਹਦੇ ਨੇ ਕਿੱਧਰੇ ਕਿੱਤ ਵਾਲੇ ਨੇ ਜੀਵੇ ਵਾਲੇ ਨੇ ਕੋਈ ਨਾ ਕੋਈ ਕਿੱਥੇ ਅੱਗੇ ਨੂੰ ਬਣਦਾ ਯਾਨੀ ਟਿਕੋ ਲਾਉਂਗੇ ਤੇ ਅ ਜਿਹਨੂੰ ਜਿਹਨਾਂ ਲਾਇਆ ਉਹ ਵੀ ਵੀ ਨਾ ਬੜਾ ਬਿਲਕੁਲ ਇੱਥੇ ਹੀ ਬੜੇ ਹੈ ਗਾਇ ਗਹਿਰੇ ਬੰਦੇ ਵਾਦੂ ਨੇ ਪਰ ਸਿੰਦਰੇ ਜੀ ਬੈਠੇ ਨੂੰ ਸਿੰਦਰੇ ਨਾਲ ਦੀ ਕਰੋ ਸਾਰੇ ਨੂੰ ਉੱਥੇ ਬਿਠਾਓ ਬਾਹਰ ਨਹੀਂ ਨਿਕਲਣ ਦੇ ਬਾਜੀਆਂ ਪੂਰੀਆਂ ਕਰਕੇ ਹਾਜ਼ਰੀ ਲਾਓ ਤੇ ਡਿਵੀਜ਼ਨਲ ਪਾਰਟੀ ਪੂਰੀ ਹੋ ਜੇ ਉਹਨਾਂ ਨੂੰ ਥੋੜੋ ਤੇ ਨਾ ਸੈਕਟਰ ਅਫਸਰ ਵਾਜੀ ਪਾਜੀਆਂ ਪੂਰੀਆਂ ਕਰੋ ਸੈਕਟਰ ਅਫਸਰਾਂ ਨੂੰ ਬਿਠਾਓ ਜਿਹੜੇ ਸੈਕਟਰ ਅਫਸਰ ਦੀ ਪਾਰਟੀ ਪੂਰੀ ਹੋ ਉਹ ਆਪਣਾ ਸਮਾਨ ਲੋ ਤੇ ਬਾਹਰ ਚੱਲ ਜੇ ਨਾ ਸਾਰੇ 100% ਪੂਰੀਆਂ ਕਰ ਲੈ ਜਿਹਨੀਆਂ ਪੂਰੀਆਂ ਹੋ ਗਈਆਂ ਸੈਕਟਰ ਦੇ ਉਹ ਤਾਂ ਪੂਰੀ ਤਰ੍ਹਾਂ ਹੋ ਜਾਣਗੇ 그거는 좀 ਅੱਜ ਅਸੀਂ ਇੱਥੋਂ ਪੋਲਿੰਗ ਪਾਰਟੀਆਂ ਨੂੰ ਰਵਾਣਾ ਕਰਨਾ ਹੈਗਾ ਇੱਥੇ ਸੁਖਜਿੰਦਰਾ ਕਾਲਜ ਉਹ ਕੰਨ ਇੰਸਟੀਚਿਊਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸਡੀਐਮ ਸਾਹਿਬਾਨ ਵੱਲੋਂ ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ ਹਾਰਡ ਡਿਸਕ ਜੇ ਟੇਬਲ ਲਗਾਏ ਗਏ ਨੇ ਤੇ ਇੱਥੋਂ ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ ਪੀਵੀਐਮ ਤੇ ਲੜੀਆਂ ਕਿੱਡਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਗਏ ਨੇ ਸੈਕਟਰ ਅਫਸਰ ਤੇ ਹਰ ਸੈਕਟਰ ਅਫਸਰ ਦੇ ਅਧੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ ਉਹ ਇਨਸ਼ੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਵੇ ਸਮਾਨ ਲੈਣ ਤੋਂ ਬਾਅਦ ਉਹ ਬਸੇ 'ਚ ਬੈਠ ਕੇ ਕੋਰਸ ਦੇ ਨਾਲ ਆਪਣੇ ਆਪਣੇ ਪੋਲਿੰਗ ਸਟੇਸ਼ਨ ਤੇ ਰਿਪੋਰਟ ਕਰਨ ਤੇ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਆਂ ਪਹੁੰਚ ਗਏ ਸਾਡੇ ਪੀਐਲਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਲਗਾਇਆ ਗਿਆ ਪਿੰਡਾਂ ਚ ਵੀ ਤਾਂ ਕਿ ਉੱਥੇ ਹਰਤਾਂ ਦਾ ਪ੍ਰਬੰਧ ਕੀਤਾ ਜਾ ਖਾਣੇ ਪੀਣੇ ਦਾ ਪ੍ਰਬੰਧ ਮਿੱਡੇ ਵਰਕਰਸ ਜਿਹੜੇ ਹੁੰਦੇ ਨੇ ਸਕੂਲਾਂ ਦਾ ਖਾਣਾ ਤਿਆਰ ਕਰਦੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ ਉਹ ਬੀਡੀਪੀ ਉਸ ਨੂੰ ਵੀ ਲਗਾਈ ਗਈ ਹੈ ਵੀ ਉੱਥੇ ਉਹ ਅਰੇਂਜ ਕਰਕੇ ਉਹਨਾਂ ਨੂੰ ਮੱਈਆ ਕਰਾਂਗੇ ਤਾਂ ਕਿ ਕੰਫਰਟ ਰਹੇ ਤੇ ਹਰ ਪੋਲਿੰਗ ਬੂਥ ਤੇ ਇੰਸ਼ੋਰ ਕੀਤਾ ਗਿਆ ਹੈ ਕਿ ਟਾਇਲਟ ਹੋਵੇ ਜੇ ਕੋਈ ਲੇਡੀ ਆਫਿਸਰ ਆਦਾ ਉਹਦੇ ਲਈ ਸੈਪਰੇਟ ਬਾਥਰੂਮ ਤੇ ਟਾਇਲਟ ਹੋਵੇ ਸੋ ਥੈਟ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਕਿੰਨੀ ਬੋਟ ਜਿਹੜੇ ਬੋਲ ਇਸਤੇਮਾਲ ਕਰਨਗੇ ਲੋਕ ਇਕ ਲੱਖ 93000 ਵੋਟ ਹੈ ਜੀ ਤੇ 22200 ਆਪਣੀ ਪੋਸਟਰ ਵੈਲਟ ਹੈ ਤੇ ਲਗਭਗ 195000 ਵੋਟ ਹੈਗੀ ਹੈ ਜਿਹੜੇ ਲੋਕ ਐਕਸਾਈਜ਼ ਕਰਦੇ ਕਿੰਨੇ ਪੋਲਿੰਗ ਬੂਥ ਬਣ ਹੈਗਾ ਸਰ 244 ਪੋਲਿੰਗ ਬੂਥ ਹੈ ਉਹਦੇ ਵਿੱਚੋਂ 97 ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋ ਜ਼ਰਵਤ ਤੇ ਆਪਣੀ ਸੈਂਟਰਲ ਰਿਜ਼ਰਵ ਬੋਟਸ ਵੀ ਰਹੇਗੀ ਤੇ ਬਾਕੀ ਵੈਬ ਕਾਸਟਿੰਗ ਸਾਰੇ ਦੇ ਸਾਰੇ 244 ਬੋਥਾਂ ਦੇ ਅਸੀਂ ਕਰਵਾ ਦੇਣਾ ਹੈਗੀ ਸਰ ਟਾਈਮਿੰਗ ਇਹਦੀ ਬੋਟਾਂ ਦੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਰਹੇਗੀ ਸੁਰੱਖਿਆ ਨੂੰ ਲੈ ਕੇ ਕਿਦਾਂ ਦਾ ਇੰਤਜ਼ਾਮ ਹੈ ਸੁਰੱਖਿਆ ਦਾ ਪੂਕਾ ਪ੍ਰਬੰਧ ਕੀਤਾ ਗਿਆ ਜੀ ਦੇਖੋ ਸਾਡੇ ਕੋਲੇ 6 ਕੰਪਨੀਆਂ ਇਹਦੀ ਆਈਏਐਨਸੀ ਆਪੀ ਆਪੀ ਹੈ ਉਹਨਾਂ ਨੂੰ ਪਹਿਲਾਂ ਅਸੀਂ ਸਿਕਰਟਿਫੀਟ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰਦੇ ਸੀਗੇ ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਦੇ ਵਨਰੇਬਲ ਜਿਹੜੇ ਬੂਥ ਆ ਉਹਨਾਂ ਤੇ ਲਗਾਈ ਗਈ ਹੈ ਤੇ ਇਸ ਤੋਂ ਬਿਨਾ ਸਾਡੇ ਸੈਕਟਰ ਅਫਸਰਾਂ ਨੂੰ ਨੈਸਟੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾ ਐਂਡ ਆਰਡਰ ਟ੍ਰੋਲ ਹੁੰਦੀ ਆ ਉਥੇ ਉਥੇ ਜਿੱਥੇ ਸਕਣ ਤੇ ਇਹਦੇ ਨਾਲ ਹੀ ਦੋਨੋਂ ਐਸਐਸਪੀ ਸਹਿਵਾਨ ਵੱਲੋਂ ਆਪਣੇ ਫਲਾਈਂਗ ਸਕੁਐਡ ਤੇ ਰਿਜ਼ਰਵ ਬਣਾਏ ਗਏ ਨੇ ਨਾਕੇ ਵੀ ਲਗਾਏ ਗਏ ਨੇ ਨਾਕਿਆਂ ਤੋਂ ਬਿਨਾ ਫਲਾਈਂਗ ਸਕੁਐਡ ਬਣਾਏ ਗਏ ਨੇ ਪੁਲਿਸ ਵੱਲੋਂ ਤਾਂ ਕਿ ਉਹ ਆਪਣਾ ਪੂਰੇ ਏਰੀਆ ਵਿੱਚ ਆਪ ਆਪਣੇ ਚ ਗਸ਼ਤ ਕਰਨਗੇ ਤੇ ਉਦੋਂ ਬਿਨਾਂ ਰਿਜ਼ਰਵ ਵੀ ਫੋਰਸ ਰੱਖੀ ਗਈ ਹੈ ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਨ ਸਰ ਇੱਕ ਦਿਨ ਵੋਟਾਂ ਤੋਂ ਪਹਿਲਾਂ ਜਦੋਂ ਵੋਟਰਾਂ ਨੂੰ ਕਈ ਵਾਰੀ ਲਾਲਚ ਦਿੱਤਾ ਜਾਂਦਾ ਜਾਂ ਕੋਈ ਸ਼ਰਾਬ ਦੇ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ ਆਉਂਦੀਆਂ ਰਹਿੰਦੀਆਂ ਨੇ ਸਾਡੇ ਫਲਾਈਂਗ ਸਕੁਐਡ ਜਿਹੜੇ ਨੇ ਨੌਂ ਟੀਮਾਂ ਬਣਾਈਆਂ ਗਈਆਂ ਨੇ ਉਹ ਜਾ ਕੇ ਵੈਰੀਫਾਈ ਕਰਦੇ ਨੇ ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਆ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ ਖਾਲੀ ਸਰ ਸ਼ਰਾਬ ਪਕੜ ਦਾ ਰੌਲਾ ਪੈ ਰਿਹਾ ਪਰਸੇ ਪਕੜ ਦਾ ਰੌਲਾ ਪੈ ਨਹੀਂ ਮੈਂ ਉਹੀ ਕ ਦਰਜ ਕਰਾ ਨੀ ਜਿੱਥੇ ਵੀ ਕੋਈ ਪਗੜੀ ਜਾਂਦੀ ਹੈ ਗੱਲ ਵੀ ਪਗੜੀ ਗਈ ਹੈ ਮਰਸੋ ਵੀ ਪਗੜੀ ਗਈ ਹੈ ਉੱਥੇ ਐਕਸ਼ਨ ਹੋਇਆ ਉੱਥੇ ਐਫ ਆਈ ਆਰ ਦਰਜ ਕਰਾ ਬੋਟਰ ਨੂੰ ਇਹੀ ਅਪੀਲ ਹੈ ਜੀ ਵੱਧ ਚੜ ਕੇ ਵੋਟ ਪਾਓ ਮੌਸਮ ਬਹੁਤ ਅੱਛਾ ਹੈ ਦੇ ਆਪਣੇ ਲੋਕਤੰਤਰ ਦੇ ਵਿੱਚ ਵੋਟਰ ਦੀ ਸਭ ਤੋਂ ਵੱਧ ਐਮੇਤ ਹੈ ਕਿ ਉਹ ਆਣ ਤੇ ਵੋਟ ਪਾਣ